ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ ਅੱਜ ਆਪਾਂ ਪਹੁੰਚੇ ਜੀ ਮਲੂਹ ਟਰੈਕਟਰ ਮੰਡੀ ਤੇ ਤੇ ਕਰਦੇ ਆ ਤੁਹਾਡੇ ਨਾਲ ਟਰੈਕਟਰਾਂ ਦੇ ਰੇਟਾਂ ਸਾਂਝੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲੋ ਜੀ ਸਬਸਕ੍ਰਾਈਬ ਕਰੰਟੀ ਦਾ ਬਟਨ ਦਬਾ ਦਿਓ ਆਨ ਹੋ ਰਿਹਾ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਸਭ ਨੂੰ ਪਹਿਲਾਂ ਤੁਹਾਡੇ ਕੋਲ ਪਹੁੰਚੇ ਜੀ ਪਹਿਲਾ ਟਰੈਕਟਰ ਆ ਗਈ ਆਪਣੇ ਕੋਲ 66 335 ਇਹ 99 ਮਾਡਲ ਆਈ 90000 ਰੁਪਿਆ ਰੇਟ ਹੈ ਜੀ ਆਹਾਂ ਦੀ ਕੰਡੀਸ਼ਨ ਅਗਲੇ ਵਧੀਆ ਪਏ ਹੈ ਜੀ ਮਗਰਲੇ ਤਾਂ ਬੇਕਾਰ ਹੀ ਆ ਖਦਮੀ ਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 746। ਇਹ ਤਾਂ ਦੋਸਤੋ ਰੇਟ ਤੇ ਮਾਡਲ ਹੈਗਾ ਜੀ ਚਾਰ ਮਾਡਲ। 2,50,000 ਰੁਪਿਆ ਡਿਮਾਂਡ ਹੈ ਜੀ। ਉਡੀਅਰ ਦੇ ਟਾਇਰ ਮਗਰਲੇ ਤੇ ਚਾਰੇ ਟਾਇਰ ਵਧੀਆ 40-50% ਕੰਡੀਸ਼ਨ ਦੇ ਵਿੱਚ ਪਏ। 36 30 ਆ ਗਿਆ ਜੀ ਪਲੱਸ ਦੇ ਦੋਸਤੋ 360000 ਰੁਪਏ ਦਾ ਮੰਗਦਾ ਜੀ 2009 ਮਾਡਲ ਆ। ਉਸ ਤੋਂ ਘਰੇਟ ਆ ਗਈ ਸੋਰਾ 152 ਇਹ ਗਈ 14 ਮਾਡਲ 48000 ਰੁਪਏ ਰੇਟ ਹੈ ਜੀ। ਚਾਰੇ ਟਾਇਰ ਵਧੀਆ ਨਵੇਂ ਤੇ ਸਾਫ ਸੁਥਰੇ ਪਲੇ ਹੈ ਜੀ। 1 ਲੀਟਰ ਆ ਗਈ 911 ਇਹ 98 ਮਾਡਲ ਹੈ 225000 ਰੁਪਏ ਰੇਟ ਹੈ। ਉਸ ਤੋਂ ਘਰੇਟ ਆਵੇ ਜੌਂਡੀਰ 5204 ਇਹ 8 ਮਾਡਲ ਹੈ ਜੀ। ਤਾਈ ਲੱਖ ਰੁਪਏ ਦਾ ਮਾਡਲ ਹੈ। ਅਗਰੇ ਟਰੈਕਟਰ ਐਈਸ਼ਰ ਇਹ 18 ਮਾਡਲ ਹੈ 2,35,000 ਰੁਪਿਆ ਰੇਟ ਹੈ। ਉਸ ਤੋਂ ਕੋਲ ਟਰੈਕਟਰ ਆ ਗਈ Mahindra 475 DI। ਦੋਸਤੋ ਇੱਥੇ ਮਾਡਲ ਤੇ ਰੇਟ ਨਹੀਂ ਲਿਖਿਆ। ਉਸ ਤੋਂ ਕੋਲ ਟਰੈਕਟਰ ਫੇਰ ਆ ਗਈ Mahindra 4275 DI। ਚਾਰੇ ਟਾਇਰ ਦੀ ਕੰਡੀਸ਼ਨ ਖਤਮੀ ਹੈ ਜੀ ਤੇ 92 ਮਾਡਲ ਹੈ 1 ਲੱਖ ਤੇ 35000 ਰੁਪਿਆ ਰੇਟ ਹੈ ਜੀ ਫਾਰਮ 60 ਆ ਗਿਆ ਜੀ ਇਹ ਹੈ 97 ਮਾਡਲ ਹੈ 1 ਲੱਖ ਤੇ 70000 ਰੁਪਿਆ ਰੇਟ ਹੈ ਜੀ ਸਿੰਗਲ ਕਲਚ ਹੈ ਜੀ ਐਕਸਰ ਆ ਗਿਆ ਜੀ 480 ਚਾਰੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 20 30 ਕੁ ਪੁਰਾਣੇ ਤੇ ਇਹ 2008 ਦਾ ਮਾਡਲ ਹੈ 1 ਲੱਖ ਤੇ 75000 ਰੁਪਿਆ ਰੇਟ ਹੈ ਜੀ ਅਫਤੋਗਲਾ ਟਰੈਕਟਰ ਆ ਗਈ ਫਾਰਮ 60 ਇਹ 6 ਮਾਡਲ ਹੈ 2 ਲੱਖ ਤੇ 70000 ਰੁਪਿਆ ਰੇਟ ਹੈ ਜੀ ਕੰਡੀਸ਼ਨ ਟਰੈਕਟਰ ਸੀ ਸਾਫ ਹੈ ਟਾਇਰਾਂ ਦੀ ਕਮੀ ਹੈ ਦੇ ਵਿੱਚ ਉਹ ਟਰੈਕਟਰ ਵਧੀਆ ਸਾਫ ਸੁਥਰਾ ਹੈ ਸੋਨ ਵਾਲੀ ਆ ਗਈ 60 ਦਾ ਫੇਰ ਕਰਨਾ ਕਹਿੰਦੇ ਲੈ ਗਿਆ 17 ਮਾਡਲ ਹੈ 4 ਲੱਖ ਰੁਪਿਆ ਰੇਟ ਹੈ ਜੀ ਪੂਰਾ ਚਾਰੇ ਟਾਇਰ ਵਧੀਆ 70 80% ਕੰਡੀਸ਼ਨ ਦੇ ਵਿੱਚ ਹੈ ਜੀ ਆਰ ਜਨ ਆ ਗਈ ਨਹੀਂ ਉਹ ਚਾਰੇ ਟਾਇਰ ਵਧੀਆ ਸਾਫ ਸੁਥਰੇ ਹੈ ਜੀ 4x4 ਡ੍ਰੈਕਟਰ ਹੈ ਜੀ 18 ਮਾਡਲ ਆ 7 ਲੱਖ 40000 ਰੁਪਿਆ ਰੇਟ ਹੈ ਜੀ ਡ੍ਰੈਕਟਰ ਬਿਲਕੁਲ ਹੀ ਨਵੀਂ ਕੰਡੀਸ਼ਨ ਦੇ ਵਿੱਚ ਤੇ ਆ ਸੋਨਾਲਿਕ ਆ ਗਿਆ ਜੀ ਇਹ ਹੈਗਾ 13 ਮਾਡਲ ਆ 4 ਲੱਖ 30000 ਰੁਪਿਆ ਡਿਮਾਂਡ ਹੈ ਜੀ ਚਾਰੇ ਟਾਇਰ ਬਿਲਕੁਲ ਨਵੇਂ ਹੈ ਜੀ ਗੁਡਇਰ ਕੰਪਨੀ ਦੇ ਚਾਰੇ ਟਾਇਰ ਹੈ 14 ਦੇ ਟਾਇਰਾਂ ਦੇ 265 ਆ ਗਿਆ ਡੀਆਈ ਪਿਛਲੇ ਟਾਇਰ 70 80 ਵੈਸੇ ਕੰਡੀਸ਼ਨ ਦੇ ਵਿੱਚ ਆਈ ਅਗਲੇ ਟਾਇਰ ਘਸੇ ਹੋਏ ਇਹ 98 ਮਾਡਲ ਹੈ 1,80,000 ਰੁਪਿਆ ਰੇਟ ਹੈ ਜੀ ਸੋਨਾਲਿਕ ਆ ਗਈ 750 ਦਾ ਚਾਰੇ ਟਾਇਰ ਵਧੀਆ ਸਾਫ਼ ਸੁਥਰੇ ਕੰਡੀਸ਼ਨ ਦੇ ਹੈ ਜੀ ਚਾਰ ਮਾਡਲ ਹੈ 2,50,000 ਰੁਪਿਆ ਰੇਟ ਲਈ ਥੋੜਾ ਆ ਗਈ 2692 ਮਾਡਲ ਹੈ 1,45,000 ਰੁਪਿਆ ਰੇਟ ਹੈ ਸਵਰਾਜ ਆ ਗਈ 855 ਇੱਕ 11 ਮਾਡਲ ਹੈ 3 ਲੱਖ 90000 ਰੁਪਿਆ ਰੇਟ ਹੈ ਜੀ ਚਾਰੇ ਟਾਇਰ ਹੈਗੇ ਐਮ ਆਰਫ ਦੇ ਤੇ ਵਧੀਆ ਸਾਫ ਸਫੇ ਕੰਡੀਸ਼ਨ ਦੇ ਟਾਇਰ ਹੈ ਜੀ ਪਿਛਲੇ ਟਾਇਰ ਤਾਂ ਹੋਣਗੇ 90% ਅਗਲੇ ਟਾਇਰ 60-65% ਹੈਗੇ ਜੀ ਪੀ ਵੀ 53 ਪੰਜਾਬ ਨੰਬਰ ਹੈ ਜੀ ਉਸ ਤੋਂ ਅਗਲਾ ਟਰੈਕਟਰ ਹੈ ਸੋਨਾਲੀ ਦਾ 11 ਮਾਡਲ ਹੈ 2 ਲੱਖ 60000 ਰੁਪਿਆ ਡਿਮਾਂਡ ਹੈ ਜੀ ਫਾਰਮ 60 98 ਮਾਡਲ ਹੈ 1 ਲੱਖ 95000 ਰੁਪਿਆ ਰੇਟ ਹੈ ਜੀ ਫਿਸ਼ਲੇਟ ਰਟਾਇਰ ਵਧੀਆ ਸਾਫ ਸਫਰੀ ਕੰਡੀਸ਼ਨ ਦੇ 90 ਪੈਸੇ ਹੋਣਗੇ ਅਗਲੇ ਘਟ ਹੈ ਜੀ ਸੋਨਾਲਿਕ ਆ ਗਈ 13 ਮਾਡਲ ਆ 3 ਲੱਖ 90 ਹਜ਼ਾਰ ਰੁਪਏ ਡਿਮਾਂਡ ਆ ਪੰਜਾਬ ਨੰਬਰ ਆ ਜੀ 60 ਦਾ RX MM ਸੁਪਰ ਸਵਰਾਜ ਆ ਗਈ 852 2000 ਮਾਡਲ ਆ 1 ਲੱਖ 95 ਹਜ਼ਾਰ ਰੁਪਏ ਲਈ ਤਾਂ ਜੀ ਅਗਲਾ ਰੇਟਰ ਆ ਨਾੜਗੇਰਾ ਕੀ 90 ਮਾਡਲ ਹੈ 1,75,000 ਰੁਪਿਆ ਲਿੱਤੇ ਉਸ ਤੋਂ ਅਗਲਾ ਵੈਕਟਰ ਆ ਗਿਆ ਜੰਡੀਅਰ 5204 ਕੋਲੋ ਦੇ ਟਾਇਰ ਹੈ ਜੀ ਚੰਗੇ ਵਧੀਆ ਸਾਫ਼ ਸੁਥਰੇ ਹੈ ਜੀ ਇਹਦਾ ਦੋਸਤੋ ਰੇਟ ਤੇ ਮਾਡਲ ਨਹੀਂ ਲਿਖਿਆ ਉਸ ਤੋਂ ਅਗਲਾ ਵੈਕਟਰ ਆ ਗਿਆ ਜੀ ਮਾਈਸੀ 246 ਇਹ 11 ਮਾਡਲ ਆ 3,55,000 ਰੁਪਿਆ ਰੇਟ ਆ ਚਾਰੇ ਟਾਇਰ ਬਿਲਕੁਲ ਨਵੇਂ ਆ ਜੀ 50 50 ਡੀ ਜੌਂਡੀ ਆ ਰਹੀ 18 ਮਾਡਲ ਆ 5,60,000 ਰੁਪਿਆ ਰੇਟ ਮਾਣਾ ਚਾਰੇ ਟਾਇਰ ਵਧੀਆ ਸਾਫ਼ ਸੁਥਰੇ ਤੇ ਨਵੀਂ ਕੰਡੀਸ਼ਨ ਦੇ ਸੋਰਾ ਜੀ 748 ਮਾਡਲ ਆ 2,80,000 ਰੁਪਿਆ ਰੇਟ ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ 50 60 ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ ਸੋਰਾ 743 ਜੀ ਫੇਰ ਅਗਲਾ ਦੋਸਤੋ ਇਹ ਤੇ ਰੇਟ ਤੇ ਮਾਡਲ ਨਹੀਂ ਲਿਖਿਆ। ਉਸ ਤੋਂ ਅਗਲਾ ਰੇਟ ਲਗਾ ਹੈ 36 30 ਇਹ ਤਿੰਨ ਮਾਡਲ ਆ 2,80,000 ਰੁਪਿਆ ਰੇਟ ਹੈ। ਅਰਜਨ ਆ ਗਿਆ ਜੀ ਆਲਟਰਾ 555 TI। ਦੋਸਤੋ ਇਸ ਤੇ ਵੀ ਰੇਟ ਤੇ ਮਾਡਲ ਨਹੀਂ ਲਿਖਿਆ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ ਹੋ ਸਕਦਾ ਡੀਲਰਾਂ ਦੇ ਹੁਣਾਂ ਨੇ। ਜਿਹੜੇ ਸਾਹਮਣੇ ਇਹਨਾਂ ਡੀਲਰਾਂ ਦੇ ਹੁਣਾਂ ਨੇ ਦਸ਼ਮੇਸ਼ ਟਰੈਕਟਰ ਲੋਡ ਵਾਲਿਆਂ ਦੇ। ਇਹਨਾਂ ਦਾ ਨੰਬਰ ਹੈਗਾ ਜੀ 95697। ਤੇ 55 555 ਕੋਸਟੋ ਕਰਾ ਡੈਟਰ ਆ ਗਿਆ ਫਾਰਮ ਸਾਥ ਇਹ 2002 ਮਾਡਲ ਆ ਜੀ 2 ਲੱਖ ਤੇ 10000 ਰੁਪਏ ਡਿਮਾਂਡ ਆ ਜੀ ਪਾਵਰ ਟਰੈਕ ਆ ਗਿਆ ਜੀ ਇਹੋ 55 ਦੋਸਤੋ ਇਸ ਤੇ ਵੀ ਰੇਟ ਤੇ ਮਾਡਲ ਰੇਟ ਹੈਗਾ ਜੀ ਮਾਡਲ ਹੈਗਾ ਜੀ 2019 ਤੇ 5 ਲੱਖ ਤੋਂ ਉੱਤੇ ਉੱਤੇ ਆ ਜੀ ਇਹਦੀ ਡਿਮਾਂਡ ਕਿਉਂਕਿ ਅਖਰਟੇ ਹੋਏ ਆ ਜੀ ਆ ਤੁਸੀਂ ਦੇਖ ਸਕਦੇ ਆ ਇਹ ਸਾਰੇ ਜੀ ਇੱਧਰ ਜਿਹੜੇ ਗਾਂ ਡੀਲਰਾਂ ਦੇ ਹੈ ਜੀ ਇਹ 2000 ਨੰਬਰ ਮੈਂ ਬੋਲਦਾ ਉਸ ਤੋਂ ਅਗਲਾ ਟਰੈਕਟਰ ਆ ਗਿਆ ਫਾਰਮਸਾਠ ਇਹ 2000 ਮਾਡਲ ਆਈ 2 ਲੱਖ ਤੇ 15000 ਰੁਪਿਆ ਡਿਮਾਂਡ ਆ ਜੀ ਚਾਰੇ ਟਾਇਰ ਵਧੀਆ ਸਾਫ਼ ਸੁਥਰੇ ਆ ਜੀ ਤੇ ਚੰਗੀ ਕੰਡੀਸ਼ਨ ਦੇ ਪਏ ਆ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਫੋਰਡ 3600 ਇਹ 94 ਮਾਡਲ ਹੈ 1 ਲੱਖ 55000 ਰੁਪਿਆ ਡਿਮਾਂਡ ਆ ਪਿਛਲੇ ਟਾਇਰ ਘਸੇ ਆ ਜੀ ਐਮ ਆਰ ਫੋ ਦੇ ਅਗਲੇ ਟਾਇਰ ਦੇਸੀ ਆ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੋਰਡ 36 ਦੀ ਇਹ 95 ਮਾਡਲ ਹੈ ਜੀ 2 ਲੱਖ ਤੇ 25000 ਰੁਪਏ ਡਿਮਾਂਡ ਆ ਮਗਰਲੇ ਟਾਇਰ ਬੀਕੇਟੀ ਦੇ ਆ ਅੱਛੀ ਪਸੇ ਕੰਡੀਸ਼ਨ ਦੇ ਵਿੱਚ ਅਗਲੇ ਟਾਇਰ ਹੈਗੇ ਜੀ ਐਮਆਰਫ ਦੇ ਉਸ ਤੋਂ ਅਗਲਾ ਟਰੈਕਟਰ ਆ ਗਿਆ ਸ਼ਰਾ 735 ਇਹ 7 ਮਾਡਲ ਹੈ ਜੀ 2 ਲੱਖ ਤੇ 70000 ਰੁਪਏ ਡਿਮਾਂਡ ਆ ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਅਪੋਲੋ ਕੰਪਨੀ ਦੇ ਟਾਇਰ ਹੈ ਜੀ ਚਾਰੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਟਾਇਰ ਮਹਿੰਦਰਾ ਆ ਗਿਆ ਜੀ 275 DI ਪਿਛਲੇ ਟਾਇਰ ਬਿਲਕੁਲ ਨਵੇਂ ਆ ਜੀ ਐਮ ਆਰਫ ਦੇ ਅਗਲੇ ਟਾਇਰ ਕਾ ਸੇ ਹੋਏ ਆ ਜੀ ਇਹ ਹੈਗਾ ਜੀ ਮਾਡਲ 1991 1 ਲੱਖ ਤੇ 40000 ਰੁਪਿਆ ਡਿਮਾਂਡ ਹੈ ਸਵਰਾਜ ਆ ਗਿਆ ਜੀ 855 A98 ਮਾਡਲ ਆ ਜੀ ਸੀਚੀ ਰਹੀ ਹੈ ਜੀ 2 ਲੱਖ ਤੇ 15000 ਰੁਪਿਆ ਡਿਮਾਂਡ ਹੈ ਆਇਸ਼ਰ ਆ ਗਿਆ ਜੀ ਇਹ ਹੈਗਾ 13 ਮਾਡਲ ਆ 3 ਲੱਖ ਤੇ 64000 ਰੁਪਿਆ ਡਿਮਾਂਡ ਆ। ਹੁਣ ਸੋਨਾਲੀਕਾ ਟਰੈਕਟਰ ਆ ਗਈ ਸੋਨਾ ਲੀਕਾ 745 ਦਾ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਪਿਛਲੇ ਹੈਗੇ ਆ JK ਸੋਨਾ ਦੇ 13 ਦੇ ਟਾਇਰ। ਅਗਲੇ ਟਾਇਰ ਹੈਗੇ MRF ਦੇ। ਸੋਨਾਲੀਕਾ 745 ਦਾ ਬਿਲਕੁਲ origignal ਕਲਰ ਵਿੱਚ ਡਬਲ ਕਲੱਚ ਆ ਜੀ। ਇਹ ਨਵਾਂ ਮਾਡਲ ਹੈ 2,95,000 ਰੁਪਿਆ ਦਾ ਜੀ ਸਾਈਡ ਗੀਅਰ ਹੈ ਜੀ ਫਰਾਹ 735 A 6 ਮਾਡਲ ਹੈ 2,55,000 ਰੁਪਿਆ ਦਾ ਪਿਛਲੇ ਟਾਇਰ ਸੀਟ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ 12 ਦੇ ਟਾਇਰ ਹੁੰਦੇ ਨੇ ਫਰਾਹ 735 A 1 ਮਾਡਲ ਹੀ 1,95,000 ਰੁਪਏ ਦੀ ਮੰਗ ਹੈ ਗੁਡਇਰ ਕੰਪਨੀ ਦੇ ਟਾਇਰ ਹੈ ਜੀ 13 ਦੇ ਟਾਇਰਾਂ ਚ ਸੋਨਾ ਲੇਕ ਆ ਗਿਆ ਜੀ ਸਾਠ ਦਾ ਆ ਰਿਹਾ 2016 ਮਾਡਲ ਹੈ ਜੀ ਰੇਟ ਇੱਥੇ ਨਹੀਂ ਲਿਖਿਆ ਜੀ ਉੱਪਰ ਲਵੇ ਟਾਗੇ Mahindra 475 डीजे ਇਹ ਹੈਗਾ ਜੀ 94 ਮਾਡਲ ਹੈ 1,52,000 ਰੁਪਏ ਰੇਟ ਹੈ ਜੀ ਸੱਚੀ 11 ਕੀ ਕੁਆਡ ਡੇਟ ਲੈ ਜਾਓ ਤਾਂ ਹਾਂਜੀ ਦੋਸਤੋ ਇਹ ਸੀਗੀ ਮਲੂਰ ਟਰੈਕਟਰ ਮੰਡੀ ਦੇ ਵੀਡੀਓ ਤੇ ਬੇਨਤੀ ਹੈ ਜੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਜੀ ਤੁਹਾਨੂੰ ਕਿਹੜੇ ਟਰੈਕਟਰ ਦੀ ਡਿਮਾਂਡ ਹੈ ਜੀ ਫਿਰ ਉਸੇ ਟਰੈਕਟਰ ਦੀ ਅਸੀਂ ਜਿਆਦਾ ਤੋਂ ਜਿਆਦਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ